ਜੈ ਸੰਤਾ ਦੀ। ਬੋਲ ਬੀਬੀ ਅੰਦਰ ਕੀ ਕਰਦੀ, ਬਾਹਰ ਖੜੇ ਤੇਰੇ ਦੁੱਖਾਂ ਦੇ ਦਰਦੀ। ਬਾਬੇ ਆਏ ਨੇ ਚੱਲ ਕੇ ਤੇ ਖੁਸ਼ ਕਰਕੇ ਘੱਲ ਦੇ, ਦੁੱਖ ਆਏ ਤੇਰੇ ਦੂਰ ਨੇ ਤੇ ਬਾਬੇ ਮਸ਼ਹੂਰ ਨੇ। ਉਹ ਲੈ ਬੀਬਾ, ਰਾਸ਼ੀ ਤੇਰੀ ਮੱਕਰ ਹੈ, ਚੰਗਾ ਤੇਰਾ ਨਛੱਤਰ ਹੈ, ਪਰ ਇੱਕ ਰੇਖਾ ਥੋੜੀ ਜਿਹੀ ਵਿੰਗੀ ਜਾ ਰਹੀ ਹੈ, ਤਾਂ ਹੀ ਤੈਨੂੰ ਕੋਈ ਚਿੰਤਾ ਸਤਾ ਰਹੀ ਹੈ। ਜੀ। ਪਤਾ ਵੀ ਆਹੀ ਕੁਛ ਹੁੰਦਾ ਹੈ। ਉਹ ਕਹਿੰਦੀ, ਹਾਂ ਬਾਬਾ ਜੀ, ਕੀ ਚਿੰਤਾ ਸਤਾ ਰਹੀ ਹੈ? ਕਹਿੰਦਾ, ਉਹ ਭੋਲੀਏ, ਦਿਲ 'ਚ ਕਿਸੇ ਨੂੰ ਵਸਾਈ ਬੈਠੀ ਹੈ, ਘਰ ਵਾਲਿਆਂ ਤੋਂ ਛੁਪਾਈ ਬੈਠੀ ਹੈ, ਤੇਰਾ ਕੋਈ ਵੱਸ ਨਹੀਂ ਚੱਲਦਾ, ਵੱਡਾ ਬੁੜਾ ਬਾਹਰ ਚੋਂ ਨਹੀਂ ਹਲਦਾ। ਫੋਨ ਤੇ ਚਿੱਬੀ ਰਹਿਣੀ ਹੈ, ਸਾਰਾ ਦਿਨ ਦੁਖੀ ਰਹਿਣੀ ਹੈ, ਤੇ ਕੱਲੀ ਕੱਲੀ ਗੱਲ ਖੋਲ ਕੇ ਰੱਖ ਦੂੰ, ਦਾਨ ਦਕਸ਼ਨਾ ਤੋਂ ਪਾਸਾ ਨਾ ਵੱਟੀਂ, ਨਹੀਂ ਘਰਦਿਆਂ ਨੂੰ ਦੱਸ ਦੂੰ। ਕਹਿੰਦੀ, ਬਾਬਾ ਜੀ ਘਰੇ ਨਾ ਦੱਸਿਓ, ਪੈਰੋਂ ਕੱਢ ਲਿਆ। ਕਹਿੰਦੀ, ਬਾਬਾ ਜੀ ਘਰੇ ਨਾ ਦੱਸਿਓ ਵੀ ਦਾਨ ਦਕਸ਼ਨਾ ਪੂਰੀ ਲੈ ਲਿਓ। ਕਹਿੰਦਾ, ਲੈ ਭਗਤਨੀ, ਫਿਰ ਚੋਰੀਓਂ ਫਿਲਮ ਵੀ ਦੇਖ ਕੇ ਆਉਂਦੀ ਸੀ ਤੇ ਘਰਦਿਆਂ ਨੂੰ ਬੇਵਕੂਫ ਬਣਾਉਂਦੀ ਸੀ। ਜ਼ੋਰ ਬਹੁਤ ਲਾਇਆ, ਗੱਲ ਸਿਰੇ ਚੜਾ ਨਹੀਂ ਸਕੀ, ਮੌਕਾ ਮਿਲਿਆ ਨਹੀਂ, ਵਿਆਹ ਕਰਾ ਨਹੀਂ ਸਕੀ। ਦੇਖ ਫਿਰ ਬਾਬਿਆਂ ਨੇ ਖੋਲੀ ਅੱਜ ਪਟਾਰੀ ਤੇ ਮੁੰਡੇ ਦਾ ਨਾਂ ਦੱਸ ਦੇ, ਤੇਰੇ ਵਿਆਹ ਦੀ ਕਰਾ ਦਈਏ ਤਿਆਰੀ। ਕਹਿੰਦੀ, ਬਾਬਾ ਜੀ ਮੁੰਡੇ ਦਾ ਨਾਂ ਤਾਂ ਆਹ ਹੈ। ਕਹਿੰਦਾ, ਲੈ ਭਗਤਨੀ, ਫਿਰ ਟਿੱਲੇ ਤੇ ਸੰਤਾਂ ਦਾ ਡੇਰਾ ਤੇ ਕੱਲ ਦੁਪਹਿਰ ਨੂੰ ਪਾ ਦੀਂ ਫੇਰਾ, ਸਤਰੰਗੀ ਮਠਿਆਈ ਤੇ 5100 ਧੂਣੇ ਤੇ 1100 ਖਰਚਾ ਆ ਜੂ ਸ਼ਾਮ ਕੁ ਮੋਹਣੀ ਦੇ ਟੂਣੇ ਤੇ। ਦੇਖੀਂ ਫਿਰ ਰਾਤੋਂ ਰਾਤ ਭਾਜੜਾਂ ਪਵਾ ਕੇ ਰੱਖ ਦੂੰ, ਤੇਰੇ ਤਾਂ ਕੀ ਗਵਾਂਢੀਆਂ ਦੇ ਬਰਾਤ ਮੰਗਾ ਕੇ ਰੱਖ ਦੂੰ। ਉਹਨੇ ਕਿਹਾ ਵੀ ਬਾਬੇ ਬੜੇ ਪਹੁੰਚੇ ਐ। ਕਹਿੰਦੀ, ਧੰਨ ਹੋ ਬਾਬਾ ਜੀ, ਫੇਰ ਤਾਂ ਇੱਕ ਕੁੜੀ ਨੇ ਹੋਰ ਵੀ ਵਿਆਹ ਕਰਵਾਉਣਾ। ਕਹਿੰਦਾ, ਲੈ ਭਗਤਨੀ, ਫਿਰ ਅੱਜ ਤੋਂ ਸਾਰੀ ਚਿੰਤਾ ਛੱਡ ਦੇ, ਆਪਣੇ ਨਾਲ ਹੀ ਉਹਦਾ ਵੀ ਕੰਮ ਕੱਢ ਦੇ, ਦੋਨਾਂ ਦੀਆਂ ਫੋਟੋਆਂ ਤੇ ਡਬਲ ਖਰਚਾ, ਦੇਸ ਦਿਨਾਂ 'ਚ ਹੁੰਦੀ ਤੁਹਾਡੇ ਵਿਆਹ ਦੀ ਚਰਚਾ। ਪਰ ਰਾਹੂ ਕੇਤੂ ਥੋੜਾ ਤੰਗ ਕਰਦੇ ਆ, ਉਹ ਵੀ ਆਪਣੀ ਵੱਖਰੀ ਮੰਗ ਕਰਦੇ ਆ। ਰਾਹੂ ਮੁਰਗਾ ਤੇ ਕੇਤੂ ਬੋਤਲ ਮੰਗਦਾ, ਬੋਤਲ ਘਰ ਦੀ ਤੇ ਮੁਰਗਾ ਕਾਲੇ ਰੰਗ ਦਾ। ਸਤਰੰਗਾ ਧਾਗਾ ਤੇ ਚਾਂਦੀ ਦਾ ਤਵੀਤ ਬੱਚਾ, ਖੱਬੇ ਡੌਲੇ ਤੇ ਬੰਨ੍ਹ ਲਈਂ ਠੀਕ ਬੱਚਾ, ਤੇ ਕਾਪੀ ਪੈਨ ਹੁਣ ਚੱਕ ਲੈ ਤੂੰ ਬੱਚਾ, ਨੰਬਰ ਬਾਬਿਆਂ ਦਾ ਲਿਖ ਲੈ ਤੂੰ ਪੱਕਾ। ਕਹਿੰਦਾ, 905656 ਦੇ ਪਿੱਛੇ 2524 ਰੱਖੀਂ, ਸੰਗ ਨਾ ਦੱਸੀਂ ਗੱਲ ਹੋਈ ਜੋ ਵੀ। ਪਿੰਡ ਫੂਲ ਚ ਮੱਲੀ ਦਾ ਮਸ਼ਹੂਰ ਡੇਰਾ, ਦੁੱਖ ਦੱਸਦੀ ਕਰਾਂਗੇ ਦੂਰ ਤੇਰਾ। ਤੇ ਬਾਬੇ ਚੱਲੇ ਹੁਣ ਸਾਨੂੰ ਦੇ ਦਕਸ਼ਨਾ, ਘਰੋਂ ਮੁੜੀਏ ਕਦੇ ਨਾ ਸਾਹ ਸੱਖਣਾ।